ਨਮਸਕਾਰ। ਮੈਂ ਕੱਲ੍ਹ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਬਈ ਮੈਂ ਇੱਕ ਪ੍ਰੋਗਰਾਮ ਚਲਾਉਣ ਲੱਗਾ ਪਹਿਲੀ ਤਰੀਕ ਤੋਂ। ਕੱਲ੍ਹ 1 ਜਨਵਰੀ 2026 ਹੈ। ਕੱਲ੍ਹ ਤੋਂ ਮੈਂ ਇੱਕ ਪ੍ਰੋਗਰਾਮ ਸਟਾਰਟ ਕਰਾਂਗਾ ਜਿਹਦੇ 'ਚ ਹਰ ਬੰਦਾ ਉਹਦੇ 'ਚ ਸ਼ਾਮਿਲ ਹੋ ਸਕਦਾ ਹੈ ਔਰ ਕੁਛ ਮੇਰੇ ਤਰੀਕੇ ਨਾਲ, ਕੁਛ ਆਪਣੇ ਤਰੀਕੇ ਨਾਲ, ਆਪਣੇ ਹਾਲਾਤ ਦੇ ਮੁਤਾਬਿਕ ਉਹਨੂੰ ਫੋਲੋ ਕਰਕੇ ਆਪਣਾ ਵਜ਼ਨ ਘਟਾ ਸਕਦਾ ਹੈ। ਕਿਉਂ? ਕਿਉਂਕਿ ਹਰ ਬੰਦਾ ਜਿਹੜਾ ਬਿਮਾਰ ਹੈ, ਖਾਸ ਕਰਕੇ ਜਿਹਨੂੰ ਡਾਇਬਟੀਜ਼ ਹੈ ਜਾਂ ਜਿਹਨੂੰ ਬਲੱਡ ਪ੍ਰੈਸ਼ਰ ਹੈ, ਜਾਂ ਬੰਦਾ ਇੱਦਾਂ ਹੀ ਮੋਟਾ ਹਾਲੇ ਤੇ ਭਾਰੀ ਹੈ ਤੇ ਹਾਲੇ ਬਿਮਾਰੀ ਨਹੀਂ ਫੈਲੀ, ਪਰ ਬਿਮਾਰੀ ਫੈਲ ਸਕਦੀ ਹੈ ਉਹਦੇ 'ਚ, ਉਹਨਾਂ ਨੂੰ ਚਾਹੀਦਾ, ਲਾਜ਼ਮੀ ਹੈ ਕਿ ਆਪਣਾ ਵਜ਼ਨ ਪਹਿਲੇ ਘਟਾ ਲੈਣ। ਜੇ ਤੁਹਾਨੂੰ ਕੋਈ ਸ਼ੱਕ ਹੈ ਤੇ ਪਹਿਲੇ ਆਪਣੇ ਡਾਕਟਰ ਕੋਲ ਸਲਾਹ ਲੈ ਸਕਦੇ ਹੋ ਤੁਸੀਂ। ਤੇ ਮੈਂ ਸੋਚਿਆ ਕਿ ਕੱਲ੍ਹ ਤੋਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲੇ ਇੱਕ ਮਾੜੀ ਜਿਹੀ ਚੀਜ਼ ਹਰ ਬੰਦੇ ਨੂੰ ਸਮਝਾ ਦੇ ਕਿ ਬੰਦਾ ਮੋਟਾ ਕਿਉਂ ਹੋ ਰਿਹਾ ਹੈ, ਵਜ੍ਹਾ ਕੀ ਹੈ, ਮੋਟੀ ਮੋਟੀ ਵਜ੍ਹਾ ਕੀ। ਹੋਰ ਕਈ ਬਿਮਾਰੀਆਂ ਦੀ ਵਜ੍ਹਾ ਹੋ ਸਕਦੀ ਹੈ, ਪਰ ਸਭ ਤੋਂ ਵੱਡੀ ਵਜ੍ਹਾ ਕੀ ਹੈ? ਤੇ ਇੱਕ ਚੀਜ਼ ਸਮਝਣਾ ਬਹੁਤ ਸੌਖਾ ਹੈ ਔਰ ਜ਼ਰੂਰੀ ਵੀ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ। ਮੰਨ ਲਓ ਤੁਹਾਡੀ ਤਨਖਾਹ 20,000 ਰੁਪਏ ਮਹੀਨੇ ਦੀ ਹੈ ਤੇ ਤੁਹਾਡਾ ਖਰਚਾ 20,000 ਹੈ। ਤੁਸੀਂ ਜਿੱਥੇ ਹੈ ਉੱਥੇ ਤੁਹਾਡੇ ਬੈਂਕ 'ਚ ਪੈਸੇ ਜ਼ੀਰੋ ਹੈ, ਕਿਉਂਕਿ ਮਹੀਨੇ ਦੇ ਅਖੀਰ 'ਚ ਖਤਮ ਹੋਏ ਨੇ। ਮੰਨ ਲਓ ਤੁਹਾਡੀ ਤਨਖਾਹ 25,000 ਹੈ, ਤੁਹਾਡਾ ਖਰਚਾ 15,000 ਹੈ, ਤੇ ਇਸ ਮਹੀਨੇ 10,000 ਬਚ ਗਏ, ਫਿਰ 10,000 ਬਚ ਗਏ, ਫਿਰ 10,000 ਬਚ ਗਏ, ਸਾਲ ਦੇ ਅਖੀਰ 'ਚ 1,20,000 ਹੋਏ ਨੇ। ਬੈਂਕ ਬੈਲੈਂਸ ਮੋਟਾ ਹੋਏਗਾ। ਸੇਮ ਚੀਜ਼ ਇਹਦੇ 'ਚ ਹੈ। ਅਸੀਂ ਖਾਈ ਜਾਵਾਂਗੇ, ਕੰਮ ਘੱਟ ਕਰੀ ਜਾਵਾਂਗੇ, ਮੋਟੇ ਹੋਈ ਜਾਵਾਂਗੇ। ਚਲੋ, ਇਹ ਤਾਂ ਹੋ ਗਈ ਸਿੰਪਲ ਜਿਹੀ ਗੱਲ, ਪਰ ਤੁਹਾਨੂੰ ਥੋੜ੍ਹਾ ਵਿਸਤਾਰ 'ਚ ਸਮਝਾਉਂਦੇ ਹਾਂ। ਦੋ ਚੀਜ਼ਾਂ ਦੇਖਣ ਵਾਲੀਆਂ। ਸਭ ਤੋਂ ਪਹਿਲੇ ਹੈ ਕਿ ਜਿਹੜਾ ਅਸੀਂ ਚੀਜ਼ ਖਾਂਦੇ ਹਾਂ, ਕੋਈ ਵੀ ਚੀਜ਼ ਖਾਂਦੇ ਹਾਂ, ਚਾਹ ਪੀ ਲਈ, ਬਿਸਕਟ ਖਾ ਲਿਆ, ਰੋਟੀ ਖਾ ਲਈ, ਦੁੱਧ ਪੀ ਲਿਆ, ਫਰੂਟ ਖਾ ਲਿਆ, ਮਠਿਆਈ ਖਾ ਲਈ, ਕੁਛ ਵੀ ਖਾਂਦੇ ਹਾਂ ਅਸੀਂ, ਉਹਦੇ 'ਚ ਕੰਮ ਕਰਨ ਦੀ ਤਾਕਤ ਹੁੰਦੀ ਹੈ, ਜਿਹਨੂੰ ਕਹਿੰਦੇ ਊਰਜਾ, ਜਾਂ ਉਹਨੂੰ ਕਹਿ ਲਓ ਅੰਗਰੇਜ਼ੀ ਕੈਲੋਰੀ। ਹਰ ਬੰਦਾ ਕੈਲੋਰੀ ਸਮਝਦਾ ਅੱਜ ਕੱਲ੍ਹ, ਕੈਲੋਰੀ। ਤੇ ਕਈ ਚੀਜ਼ਾਂ 'ਚ ਕੈਲੋਰੀ ਹਰ ਚੀਜ਼ ਹੁੰਦੀ ਹੈ। ਤੇ ਇਹ ਕੈਲੋਰੀ ਸਾਡੇ ਕੰਮ ਕਰਨ ਵਾਸਤੇ ਇਸਤੇਮਾਲ ਹੁੰਦੀ ਹੈ। ਪਰ ਦੇਖਣ ਵਾਲੀ ਚੀਜ਼ ਹੈ ਕਿ ਹਰ ਚੀਜ਼ ਜਿਹੜੀ ਅਸੀਂ ਖਾਂਦੇ ਹਾਂ, ਉਹਦੇ 'ਚ ਕੈਲੋਰੀ ਬਰਾਬਰ ਹੁੰਦੀ ਹੈ? ਨਹੀਂ। ਮੰਨ ਲਓ ਇੱਕ ਤੁਸੀਂ ਫੁਲਕਾ ਖਾਧਾ, ਉਹਦੇ ਕੈਲੋਰੀ 75%, 75 ਕੈਲੋਰੀ ਹੈ ਉਹਦੇ 'ਚ।
ਮੱਕੀ ਦੀ ਰੋਟੀ ਜਿਹਨੂੰ ਕਹਿੰਦੇ ਢੋਡਾ, ਉਹ ਖਾ ਲਿਆ, ਉਹਦੀ ਭਾਵੇਂ 200 ਕੈਲੋਰੀ ਹੋਏਗੀ। ਬਰਫੀ ਦੀ ਇੱਕ ਟੁਕੜੀ ਲੈ ਲਈ, 100 ਕੈਲੋਰੀ ਹੋ ਜਾਏਗੀ। ਚਾਹ ਪੀ ਲਈ ਫਿੱਕੀ, 10 ਕੈਲੋਰੀ। ਖੰਡ ਪਾ ਕੇ ਪੀ ਲਈ, 70 ਕੈਲੋਰੀ। ਤੇ ਹਰ ਚੀਜ਼ 'ਚ ਕੈਲੋਰੀ ਅਲੱਗ-ਅਲੱਗ ਹੁੰਦੀ ਹੈ। ਦੁਆਣਾ ਖਾ ਲਿਆ, ਉਹਦੇ 'ਚ ਜ਼ਿਆਦਾ ਕੈਲੋਰੀ ਹੈ। ਸੇਬ ਖਾ ਲਿਆ, ਉਹਦੇ 'ਚ ਵੀ ਕੈਲੋਰੀ ਜ਼ਿਆਦਾ ਹੈ, ਪਰ ਅੰਬ ਨਾਲੋਂ ਘੱਟ ਹੈ। ਜੇ ਖੀਰਾ ਖਾ ਲਿਆ, ਉਹਦੇ 'ਚ ਕੈਲੋਰੀ ਬਿਲਕੁਲ ਥੋੜ੍ਹੀ ਹੈ। ਤੇ ਇੱਕ ਤੇ ਇਹ ਚੀਜ਼ ਹੋ ਗਈ ਕਿ ਹਰ ਚੀਜ਼ 'ਚ ਕੈਲੋਰੀ ਹੁੰਦੀ ਹੈ। ਦੂਜੀ ਚੀਜ਼ ਹੈ ਕਿ ਹਰ ਚੀਜ਼ 'ਚ ਕੈਲੋਰੀ ਜਿਹੜੀ ਹੈ ਉਹ ਬਰਾਬਰ ਨਹੀਂ ਹੈ, ਅਲੱਗ-ਅਲੱਗ ਹੈ। ਔਰ ਤੀਜੀ ਚੀਜ਼ ਹੈ ਕਿ ਕਈ ਚੀਜ਼ਾਂ ਦੀ ਜਿਹੜੀ ਕੈਲੋਰੀ ਹੈ, ਜਿਹੜੀ ਤਾਕਤ ਹੈ, ਉਹ ਫਟਾਫਟ ਸਾਡੇ ਸਰੀਰ 'ਚ ਜਾਂਦੀ ਹੈ। ਮਤਲਬ ਤੁਸੀਂ ਜਦੋਂ ਖਾਧਾ ਜਾਂ ਪੀਤਾ ਤਾਂ ਫਟਾਫਟ ਤੁਹਾਡੇ ਖੂਨ 'ਚ ਪੁੱਜ ਗਈ। ਇੱਕ ਚੀਜ਼ ਹੈ, ਉਹ ਹੌਲੀ ਹੌਲੀ ਪੁੱਜਦੀ ਹੈ। ਮੰਨ ਲਓ ਤੁਸੀਂ, ਕੋਈ ਬੰਦਾ ਬੇਹੋਸ਼ ਹੋ ਰਿਹਾ, ਉਹਨੂੰ ਤੁਸੀਂ ਕੀ ਕਹੋਗੇ? "ਐ ਲੈ ਦੋ ਫੁਲਕੇ ਖਾ ਲਾ"? ਨਹੀਂ, ਉਹਨੂੰ ਫਟਾਫਟ ਗਲੂਕੋਜ਼ ਦੋਗੇ। ਗਲੂਕੋਜ਼ ਉਹਨੇ ਪੀਤਾ ਨਹੀਂ ਕਿ ਉਹਦੀ ਆਂਦਰਾਂ ਬਿਲਕੁਲ ਐਨ ਤ੍ਰਿਪਤ ਹੋ ਜਾਣੀਆਂ, ਉਹ ਫਟਾਫਟ ਜਾਗ ਜਾਣਾ। ਜੇ ਤੁਸੀਂ ਇਹਨੂੰ ਫੁਲਕਾ ਦੋਗੇ, ਪਤਾ ਨਹੀਂ ਇੱਕ ਅੱਧੇ ਘੰਟੇ ਬਾਅਦ ਇਸਤੇਮਾਲ ਉਹਦਾ ਫੁਲਕੇ ਦੀ ਤਾਕਤ ਉਹਦੇ ਸਰੀਰ 'ਚ ਜਾਏਗੀ, ਫਿਰ ਜਾ ਕੇ ਕਿਤੇ ਉਹ ਠੀਕ ਹੋਏਗਾ। ਤੇ ਹਰ ਚੀਜ਼ 'ਚ ਕੈਲੋਰੀ ਜਿਹੜੀ ਤੁਹਾਡੇ ਸਰੀਰ 'ਚ ਜਾਂਦੀ ਆ, ਕੁਛ ਫਟਾਫਟ ਜਾਂਦੀ ਆ, ਕੁਛ ਹੌਲੀ ਹੌਲੀ। ਜਿੱਦਾਂ ਮੰਨ ਲਓ ਚਾਹ ਪੀਤੀ ਫਟਾਫਟ, ਜੂਸ ਪੀਤਾ ਫਟਾਫਟ, ਰੋਟੀ ਖਾਧੀ ਘੰਟੇ ਬਾਅਦ, ਚੌਲ ਖਾਧੇ ਅੱਧੇ ਘੰਟੇ 'ਚ, ਬਦਾਮ ਖਾ ਲਏ 2 ਘੰਟੇ ਬਾਅਦ, 4 ਘੰਟੇ ਬਾਅਦ। ਤੇ ਹਰ ਕੈਲੋਰੀ ਦੀ ਤੁਹਾਡੇ ਸਰੀਰ 'ਚ ਜਾਣ ਦੀ ਸਪੀਡ ਜਿਹੜੀ ਹੈ ਉਹ ਘੱਟ ਵੱਧ ਹੈ। ਔਰ ਚੌਥੀ ਚੀਜ਼ ਜਿਹੜੀ ਹੈ ਕਿ ਤੁਸੀਂ ਕਿਸ ਟਾਈਮ ਖਾਧਾ। ਮੰਨ ਲਓ ਖਾਧਾ ਤੇ ਤੁਹਾਡੇ ਅੰਦਰ ਕੈਲੋਰੀਜ਼ ਗਈਆਂ, ਉਹਦੇ ਬਾਅਦ ਕੀਤਾ ਕੀ? ਤੇ ਮੰਨ ਲਓ ਤੁਸੀਂ ਸਵੇਰੇ ਬ੍ਰੇਕਫਾਸਟ ਖਾਧਾ 10 ਵਜੇ, ਮੰਨ ਲਓ ਤੁਸੀਂ ਵਾਧੂ ਖਾ ਲਿਆ ਥੋੜ੍ਹਾ, ਢਿੱਡ ਜ਼ਿਆਦਾ ਭਰ ਲਿਆ, ਫਿਰ ਤੁਰਦੇ ਫਿਰਦੇ ਰਹੇ ਸਾਰਾ ਦਿਨ, ਤੇ ਕੀ ਹੋਏਗਾ? ਪਚ ਜਾਏਗਾ। ਪਰ ਜੇ ਤੁਸੀਂ ਚਾਰ ਫੁਲਕੇ ਜਾਂ ਬਹੁਤੀ ਰੋਟੀ ਸ਼ਾਮੀਂ 9 ਵਜੇ ਖਾ ਲਈ, ਉਹਦੇ ਬਾਅਦ ਤੁਸੀਂ ਟੀਵੀ ਦੇ ਅੱਗੇ ਬਹਿ ਗਏ, ਉਹਦੇ ਅੱਧੇ ਘੰਟੇ ਬਾਅਦ ਫਿਰ ਤੁਸੀਂ ਸੌਂ ਗਏ, ਉਹ ਸਾਰੀ ਦੀ ਸਾਰੀ ਕੈਲੋਰੀ ਜਿਹੜੀ ਹੈ ਕਿਤੇ ਇਸਤੇਮਾਲ ਨਹੀਂ ਹੋਣੀ, ਉਹ ਤੁਹਾਡੇ ਸਰੀਰ 'ਚ ਘੁੰਮਦੀ ਰਹਿਣੀ ਹੈ। ਤੇ ਜਿਹੜੀ ਇਹ ਵਾਧੂ ਕੈਲੋਰੀ ਹੈ ਨਾ, ਇਹ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ। ਪਰ ਇਸ ਚੀਜ਼ ਨੂੰ ਸਮਝਣ ਵਾਸਤੇ ਤੁਹਾਨੂੰ ਦੂਸਰਾ ਹਿੱਸਾ ਸਮਝਣਾ ਪੈਣਾ। ਔਰ ਦੂਜਾ ਹਿੱਸਾ ਇਹ ਹੈ ਕਿ ਜਿਹੜਾ ਵੀ ਅਸੀਂ ਕੰਮ ਕਰਨੇ ਆਂ, ਉਹਦੇ 'ਚ ਕੈਲੋਰੀ ਇਸਤੇਮਾਲ ਹੁੰਦੀ ਹੈ। ਮੰਨ ਲਓ ਤੁਸੀਂ ਲੰਮੇ ਪਏ ਹੋ 24 ਘੰਟੇ, ਹਿਲਦੇ ਨਹੀਂ, ਤਕਰੀਬਨ 400-500 ਕੈਲੋਰੀ ਤੁਹਾਨੂੰ ਫਿਰ ਵੀ ਚਾਹੀਦੀ ਹੈ। ਇਹ ਨਹੀਂ ਹੋ ਸਕਦਾ ਕਿ ਤੁਸੀਂ ਲੰਮੇ ਪਏ ਹੋ, ਤੁਹਾਨੂੰ ਰੋਟੀ ਨਹੀਂ ਚਾਹੀਦੀ ਜਾਂ ਕੁਛ ਵੀ ਨਹੀਂ ਚਾਹੀਦਾ, ਨਾ, ਫਿਰ ਵੀ ਕੁਛ ਨਾ ਕੁਛ ਖਾਣਾ ਪੈਣਾ, 400-500 ਕੈਲੋਰੀ ਦੀ ਚਾਹੀਦੀ ਹੈ। ਜੇ ਮੰਨ ਲਓ ਤੁਸੀਂ ਆਮ ਬੰਦੇ ਹੋ, ਘਰ 'ਚ ਕੰਮ ਕਰਦੇ ਹੋ, ਜਨਾਨੀ ਹੈ ਜਿੱਦਾਂ, ਘਰ 'ਚ ਕੰਮ ਦੀ, ਰੋਟੀ ਪਾਣੀ ਕੀਤਾ, ਕੱਪੜੇ ਧੋਤੇ, ਭਾਂਡੇ ਮਾਂਜੇ, ਝਾੜੂ ਝੂੜੂ ਮਾਰਿਆ, ਨਹਾਤਾ ਧੋਤਾ, ਲੰਮੇ ਪੈ ਗਏ, ਸੌਂ ਗਏ, ਇੰਨਾ ਕੁ ਕੰਮ ਵਾਸਤੇ ਤੁਹਾਨੂੰ 1000-1200 ਕੈਲੋਰੀ ਦੀ ਜ਼ਰੂਰਤ ਪੈ ਜਾਂਦੀ ਹੈ। ਜੇ ਤੁਸੀਂ ਮੰਨ ਲਓ ਜ਼ਿਆਦਾ ਜ਼ੋਰ ਦਾ ਕੰਮ ਕਰਦੇ, ਮੰਨ ਲਓ ਤੁਸੀਂ 2 ਘੰਟੇ ਸੈਰ ਕਰਕੇ ਆਏ, ਤੁਹਾਡੀ ਕੈਲੋਰੀ 500 ਕੈਲੋਰੀ ਇਸਤੇਮਾਲ ਹੋ ਜਾਣੀ। ਜੇ ਤੁਸੀਂ ਲੰਮੇ ਪਏ ਰਹੇ, ਤੁਹਾਡੇ ਪੂਰੇ 24 ਘੰਟੇ 'ਚ ਇਸਤੇਮਾਲ ਹੋਣੀ 500 ਕੈਲੋਰੀ। ਜੇ ਤੁਸੀਂ ਕਹੀ ਫੜ ਲਈ ਤੇ ਕਹੀ ਵਾਹਣ ਲੱਗ ਪਏ ਤੇ ਵੱਟਾਂ ਕੱਢਣ ਲੱਗ ਪਏ ਆਪਣੀ ਪੈਲੀ 'ਚ, ਅੱਧੇ ਘੰਟੇ 'ਚ 500 ਨਿਕਲ ਜਾਣੀ ਤੁਹਾਡੀ। ਤੇ ਗੱਲ ਇਹ ਹੈ ਕਿ ਜਿਹੜੀ ਤੁਸੀਂ ਕੈਲੋਰੀਜ਼ ਖਾਧੀਆਂ, ਉਹ ਇਸਤੇਮਾਲ ਹੋਣੀ ਚਾਹੀਦੀ ਹੈ। ਪਰ ਆਮ ਤੌਰ ਤੇ ਕੀ ਹੋ ਰਿਹਾ ਕਿ ਤਕਰੀਬਨ ਅਸੀਂ ਸਾਰੇ ਜਣੇ 2-2,500 ਕੈਲੋਰੀ, ਕਈ ਵਾਰ 3000 ਵੀ, ਵਿਆਹ ਤੇ ਗਏ ਖਾ ਹੀ ਜਾਓ, ਕੋਈ ਮਠਿਆਈ ਲਿਆਇਆ ਖਾ ਲਓ, ਕੋਈ ਬਿਸਕੁਟ ਲਿਆਇਆ ਖਾ ਲਓ, ਚਾਹ ਪੀ ਲਈ ਚਾਰ ਪੰਜ ਵਾਰੀ। ਜੇ ਤੁਸੀਂ ਇਸ ਚੀਜ਼ ਦਾ ਹਿਸਾਬ ਲਾਉਣ ਲੱਗੋ ਨਾ, ਕਾਗਜ਼ ਤੇ ਲਿਖ ਲਓ, ਸ਼ਾਮੀਂ ਟੋਟਲ ਕਰ ਲਓ। ਔਰ ਇਹ ਵੀ ਨਹੀਂ ਹੋ ਸਕਦਾ ਕਿ ਤੁਸੀਂ ਮੈਨੂੰ ਨਹੀਂ ਪਤਾ ਜੀ ਕਿੰਨੀ ਕੈਲੋਰੀ ਹੁੰਦੀ ਹੈ। ਉਹ ਤੁਸੀਂ ਦੇਖੋ, ਆਪਣਾ ਮੋਬਾਈਲ ਫੋਨ ਹੈ, ਉਹਦੇ 'ਚ ਦੇਖੋ, ਲਿਖੋ ਫਲਾਣੀ ਚੀਜ਼ ਕਿੰਨੀ ਕੈਲੋਰੀ, ਦੱਸੇਗਾ ਤੁਹਾਨੂੰ ਕਿੰਨੀ ਕੈਲੋਰੀ, ਟੋਟਲ ਕਰੀ ਜਾਓ। ਔਰ ਜਿਹੜਾ ਤੁਸੀਂ ਕੰਮ ਕਰਦੇ, ਦੇਖੋ ਤੁਸੀਂ ਕਿਹੋ ਜਿਹਾ ਕੰਮ ਕੀਤਾ, ਉਹਦੇ ਹਿਸਾਬ ਨਾਲ ਉਹਨੂੰ ਘਟਾਈ ਜਾਓ। ਅਖੀਰ 'ਚ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੀ 500-700 ਕੈਲੋਰੀ ਤੁਸੀਂ ਫਾਲਤੂ ਖਾ ਲਈ। ਜਿਹੜੀ ਤੁਸੀਂ ਫਾਲਤੂ ਖਾਧੀ ਹੈ, ਉਹਦਾ ਹੋਣਾ ਕੀ ਹੈ? ਉੱਡ ਥੋੜ੍ਹੀ ਜਾਣੀ ਆ ਉਹ। ਨਾ, ਉਹ ਤੁਹਾਡੇ ਸਰੀਰ 'ਚ ਫੈਟ ਬਣ, ਜਿਹਨੂੰ ਕਹਿੰਦੇ ਚਰਬੀ ਬਣ ਕੇ ਜੰਮ ਜਾਣੀ। ਅੱਜ ਅੱਧ ਪਾ ਜੰਮੀ, ਕੱਲ੍ਹ 100 ਗ੍ਰਾਮ ਜੰਮੀ, 100 ਗ੍ਰਾਮ ਜੰਮਦੇ ਜੰਮਦੇ ਸਾਲ 'ਚ ਨਾ 10 ਕਿਲੋ ਜੰਮ ਜਾਣੀ, ਫਿਰ 15 ਕਿਲੋ, ਫਿਰ 20 ਕਿਲੋ, ਫਿਰ ਤੁਸੀਂ ਬਿਲਕੁਲ ਮੋਟੇ ਹੋ ਜਾਣਾ। ਮੋਟੇ ਹੋ ਜਾਣਾ, ਨਾਲ ਤੁਹਾਨੂੰ ਬਿਮਾਰੀਆਂ ਲੱਗ ਜਾਣੀਆਂ। ਜਦੋਂ ਬਿਮਾਰੀਆਂ ਲੱਗ ਜਾਣੀਆਂ, ਫਿਰ ਤੁਹਾਡੇ ਕੋਲ ਨਾ ਤੁਰਿਆ ਜਾਣਾ, ਰੋਟੀ ਤੇ ਖਾਣੀ ਪੈਣੀ ਹੈ, ਬਸ ਉੱਥੇ ਫਸ ਜਾਣਾ। ਤਾਂ ਸਮਝਣ ਵਾਲੀ ਗੱਲ ਹੈ ਕਿ ਕੈਲੋਰੀਜ਼ ਹਰ ਚੀਜ਼ ਨੇ, ਕਈਆਂ 'ਚ ਜ਼ਿਆਦਾ ਹੈ, ਕਈਆਂ 'ਚ ਘੱਟ ਹੈ। ਕੋਈ ਕੈਲੋਰੀਜ਼ ਫਟਾਫਟ ਤੁਹਾਡੇ ਸਰੀਰ 'ਚ ਚਲੇ ਜਾਂਦੀ ਹੈ, ਕੁਛ ਹੌਲੀ, ਤੇ ਕੁਛ ਕੈਲੋਰੀਜ਼ ਤੁਸੀਂ ਇਸ ਟਾਈਮ ਲੈ ਲੈਂਦੇ ਹੋ, ਕਿਸ ਟਾਈਮ ਤੁਸੀਂ ਖਾਧੀ ਹੈ, ਉਹ ਇੰਪੋਰਟੈਂਟ ਹੈ, ਉਹ ਮਤਲਬ ਲਾਜ਼ਮੀ ਹੈ ਤੁਹਾਨੂੰ ਸਮਝਣਾ। ਔਰ ਦੂਜਾ, ਜਿਹੜਾ ਤੁਸੀਂ ਕੰਮ ਕਰਦੇ ਹੋ, ਉਹਦੇ ਵਾਸਤੇ ਕੈਲੋਰੀ ਚਾਹੀਦੀ ਹੈ, ਲੰਮੇ ਪੈਂਦੇ ਹੋ, ਉਹਦੇ ਵਾਸਤੇ ਕੈਲੋਰੀ ਚਾਹੀਦੀ ਹੈ, ਸਖਤ ਕੰਮ ਕਰਦੇ ਹੋ, ਜ਼ਿਆਦਾ ਕੈਲੋਰੀ ਚਾਹੀਦੀ ਹੈ, ਹਲਕਾ ਕੰਮ ਕਰਦੇ ਹੋ, ਘੱਟ ਕੈਲੋਰੀ ਚਾਹੀਦੀ ਹੈ।
ਜਦੋਂ ਤੁਸੀਂ ਇਹ ਚੀਜ਼ ਸਮਝ ਜਾਓਗੇ ਨਾ, ਤੁਹਾਨੂੰ ਪਤਾ ਲੱਗਿਆ ਕਿ ਅੱਛਾ, ਮੈਂ ਕਰਨਾ ਕੀ ਹੈ। ਤੇ ਜਿਹੜਾ ਮੇਰਾ ਪ੍ਰੋਗਰਾਮ ਹੈ, ਮੈਂ ਤੁਹਾਨੂੰ ਕੱਲ੍ਹ ਤੋਂ ਜਿਹੜਾ ਸ਼ੁਰੂ ਕਰਨਾ ਹੈ, ਉਹਦੀ ਨੀਂਹ ਹੈ ਜਿਹੜੀ, ਉਹ ਇਹਦੇ 'ਚ ਹੀ ਹੈ, ਕਿੰਨੀਆਂ ਕੈਲੋਰੀਆਂ ਅੰਦਰ ਗਈਆਂ ਤੇ ਕਿੰਨੀਆਂ ਕੈਲੋਰੀਆਂ ਬਾਹਰ ਨਿਕਲੀਆਂ। ਤੇ ਇਨ ਆਊਟ, ਜੇ ਇਨ ਬਹੁਤੀਆਂ ਤੇ ਆਊਟ ਘੱਟ ਹੈ, ਇਹਦਾ ਮਤਲਬ ਇਨ ਇੰਨੀ ਹੈ, ਆਊਟ ਇੰਨੀ ਹੈ, ਤੇ ਤੁਸੀਂ ਮੋਟੇ ਹੋਗੇ। ਜੇ ਆਊਟ ਤੇ ਇਨ ਬਰਾਬਰ ਹੈ, ਜਿੱਥੇ ਹੈ ਉੱਥੇ ਰਹੋਗੇ ਤੁਸੀਂ। ਤੇ ਤੁਸੀਂ ਕੀ ਕਰਨਾ ਹੁਣ, ਜਿਹੜਾ ਅਸੀਂ ਸਿਸਟਮ ਰੱਖਣਾ, ਇਹਦੇ 'ਚ ਕੈਲੋਰੀਜ਼ ਇੰਨੀ ਕੁ ਲੈਣੀ ਹੈ ਬੰਦੇ ਦੀ ਤਾਕਤ ਬਣੀ ਰਹੇ, ਭੁੱਖਾ ਨਾ ਮਰੇ, ਪਰ ਜਿਹੜਾ ਕੰਮ ਹੈ ਨਾ, ਉਹ ਵਧਾਉਣਾ। ਹੁਣ ਕੋਈ ਲੋਕੀ ਕਹਿਣਗੇ ਮੇਰੇ ਕੋਲ ਕੋਈ ਕੰਮ ਹੀ ਹੈ ਨਹੀਂ ਫਾਲਤੂ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਤਰੀਕਾ ਦੱਸਾਂ ਕਰਨਾ ਕੀ ਹੈ। ਮੈਂ ਵੀ ਸਿਆਣਾ ਬੰਦਾ, 67 ਸਾਲ ਦਾ, ਮੈਂ ਵੀ ਕੋਈ ਕੰਮ ਲੱਭ ਲੈਂਦਾ। ਇਹ ਮੇਰੇ ਪਿੱਛੇ ਦੇਖੋ ਤੁਸੀਂ, ਮੇਰੇ ਬੂਟੇ ਲਾਏ ਆ। ਇਹ ਸਾਰਾ ਦਿਨ ਇਹਨਾਂ ਨੂੰ ਵੀ ਲਾਓ, ਦਫ਼ਤਰ ਜਾਓ, ਸੈਰ ਕਰੋ, ਦੌੜੋ, ਕਹੀ ਵਾਹੋ, ਹੋਰ ਕਈ ਤਰ੍ਹਾਂ ਦੇ ਕੰਮ ਹੁੰਦੇ ਆ, ਬੰਦਾ ਕਰੀ ਜਾਏ। ਖਾਓ ਤਰੀਕੇ ਨਾਲ, ਟਾਈਮ ਸਿਰ ਖਾਓ, ਘੱਟ ਖਾਓ, ਕਈ ਕੁਛ ਚੀਜ਼ਾਂ ਨੇ। ਮੈਂ ਨਾਲ ਨਾਲ ਤੁਹਾਨੂੰ ਇਹ ਸਾਰੇ ਮਹੀਨੇ ਦੱਸਦਾ ਜਾਵਾਂਗਾ, ਤੁਸੀਂ ਨੋਟ ਕਰੀ ਜਾਣੀ ਹੈ, ਨਾਲੇ ਇਹਨੂੰ ਅਮਲ ਕਰੀ ਜਾਣਾ। ਜਿਹਨੇ ਇਹਦੇ ਨਾਲ ਜੁੜਨਾ, ਉਹ ਜੁੜ ਜੇ, ਮੈਨੂੰ ਪਤਾ ਲੱਗ ਜਾਏਗਾ ਕਿ ਕੀ ਹੈ। ਖਾਸ ਕਰਕੇ ਮੇਰੇ ਪਿੰਡ ਦੇ ਬੰਦੇ ਜਿਹੜੇ ਨਾ ਜਾਂ ਜਨਾਨੀਆਂ, ਮੈਂ ਚਾਹੁੰਦਾ ਕਿ ਉਹ ਇਹਦੇ 'ਚ ਸ਼ਾਮਿਲ ਹੋਣ, ਤਾਂ ਕਿ ਮੈਨੂੰ ਤਸੱਲੀ ਮਿਲੇ ਕਿ ਹਾਂ ਬਈ, ਇੱਕ ਬੰਦੇ ਦਾ ਸਹੀ, ਦੋ ਬੰਦੇ ਦਾ ਸਹੀ, ਮੈਂ ਸਰੀਰ ਦੀ ਹਾਲਤ ਸੁਧਾਰ ਸਕਿਆ ਜਾਂ ਉਹਦੇ 'ਚ ਸ਼ਾਮਿਲ ਹੋ ਸਕਿਆ, ਤਾਂ ਮੈਨੂੰ ਬੜੀ ਖੁਸ਼ੀ ਹੋਏਗੀ। ਤੇ ਫਿਰ ਕੱਲ੍ਹ ਵਾਸਤੇ ਤਿਆਰ ਹੋ ਜਾਓ। ਕੱਲ੍ਹ 1 ਜਨਵਰੀ ਹੈ। ਪ੍ਰਣ ਕਰ ਲਓ ਕਿ ਆਪਣੇ ਆਪ ਨੂੰ ਸਿਹਤਮੰਦ ਬਣਾ ਕੇ ਛੱਡਣਾ। ਕੱਲ੍ਹ ਮਿਲੋ ਮੈਨੂੰ। ਧੰਨਵਾਦ।